ਦਾ ਨਾਮ ਡਾਕਟਰ ਈਵਨ ਪ੍ਰੀਤਪੁਰ ਸਿਵਲ ਹਸਪਤਲ ਫਟੇਗੜ ਸਾਹਿਬ ਐਸ ਵਿਲੇ ਅਮਰਜੈਂਸੀ ਡਿਊਟੀ ਵਿੱਚ ਤਨਤ ਸਾਡੇ ਕੋਲੋਂ ਟ੍ਰੇਨ ਐਕਸੀਡੈਂਟ ਵਿੱਚ ਦੋ ਲੋਕੋ ਪਾਇਲਟ ਆਏ ਸੀ ਜਿਦੇ ਵਿੱਚ ਹਿਮਾਂਸ਼ੂ ਕੁਮਾਰ ਤੇ ਵਿਕਾਸ ਕੁਮਾਰ ਸੀਗੇ ਜਿਨ੍ਹਾਂ ਦਾ ਉਹਨਾਂ ਦੋਨਾਂ ਨੂੰ ਰਜਿੰਦਰ ਰੈਫਰ ਕਰ ਦਿੱਤਾ ਕਿਉਂਕਿ ਉਹਨਾਂ ਦੇ ਸੱਟਾ ਹੈਡ ਇੰਜਰੀ ਸੀਗੀ ਇੱਕ ਦਿਨ ਤੇ ਇੱਕ ਦੇ ਬੈਕ ਇੰਜਰੀ ਸੀ ਤਾਂ ਕਰਕੇ ਉਹਨਾਂ ਨੂੰ ਰੈਫਰ ਕਰ ਦਿੱਤਾ ਹੈਡ ਇੰਜਰੀ ਕਿਤੇ ਸੀ ਵਿਕਾਸ ਕੁਮਾਰ ਦੇ ਸੀ ਤੇ ਦੂਜੇ ਦੇ ਦੂਜੇ ਦੇ ਬੈਕ ਇੰਜਰੀ ਸੀਗੀ ਉਹ ਚੱਲ ਨਹੀਂ ਪਾਰ ਰਿਹਾ ਸੀ ਤਾਂ ਕਰਕੇ ਉਹਨਾਂ ਨੂੰ ਰੈਫਰ ਕੀਤਾ ਓਕੇ ਤੇ ਮੈਂ ਕਿੱਥੇ ਦੇ ਰਹਿਣ ਵਾਲੇ ਲੋਕ ਤੁਹਾਨੂੰ ਸਹਾਰਨ ਕੋਈ ਉੱਪਰ ਤੇ ਜਾਣਾ ਠੀਕ ਹੈ ਹੋ ਗਿਆ ਸੀਗਾ ਅਰਸਾਂ ਉਹਨਾਂ ਨੂੰ ਅਰਸਾਂ ਮਿਲ ਸੀ ਸੀਰੇ ਅਬਾਊਟ ਪੋਣੇ ਦੇ 4 ਵਜੇ ਕਿ ਇਸ ਤਰ੍ਹਾਂ ਇੱਥੇ ਐਕਸੀਡੈਂਟ ਹੋਇਆ ਤਾਂ ਅਸੀਂ ਇੱਥੇ ਬੁੱਝੇ ਆ ਤੇ ਇੱਥੇ ਦੋ ਮਾਲਕੜੀਆਂ ਖੜੀਆਂ ਸੀ ਤੇ ਇੱਕ ਪੈਸੇਜਰ ਹੈਗੀ ਤੇ ਸਿਰਫ ਜਿਹੜੇ ਰੇਲ ਗੱਡੀ ਲੋਡ ਹੈ ਉਹਦੇ ਦੋ ਜਿਹੇ ਡਰਾਈਵਰ ਹੈ ਉਹ ਇੰਜਰ ਹੋਏ ਹੈ ਜਿਨ੍ਹਾਂ ਨੂੰ ਐਂਬੂਲੈਂਸ ਨੇ 108 ਨੇ ਭੇਜ ਦਿੱਤਾ ਸਿਵਰ ਹਸਪਤਲ ਉੱਪਰ ਗਿਆ ਕਰਦਾ ਤੇ ਬਾਕੀ ਜਿਹੜੇ ਜੋ ਬਚਾਅ ਕਰਦੇ ਮੌਕੇ ਤੇ ਉਹ ਚੱਲ ਗਏ ਤੇ ਹੋਰ ਕੋਈ ਹੋਈ ਜਾਨੀ ਮਨਨਕਸਾਨ ਕਿ ਕਿਧਰ ਆਰੀ ਜੀ ਇਹ ਟ੍ਰੇਨ ਉਧਰ ਹੋਰੀਆਂ ਸੀ ਵਾਲਾ ਸਾਈਡ ਤੋਂ ਤੇ ਬਾਕੀ ਗੱਡੀ ਐਟ ਕਰ ਗਈ ਬਾਕੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਹਜੇ ਹੋਲੀਵੁੱਡ ਦੇ ਨਾਮ ਕੀ ਨੇ ਪਤਾ ਲੱਗਾ ਕੁਝ ਉਹ ਦੋਵੇਂ